ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਮਾਰਨਿੰਗ ਹੋ ਗਈ ਆ ਗੁੱਡ ਵਾਲੀ। ਤੇ ਕਿੱਦਾਂ ਸਾਰੇ ਠੀਕ ਠਾਕ ਜੇ? ਤੇ ਇਧਰ ਆਪਣਾ ਸ਼ੇਰ ਪੁੱਤ ਅਜੇ ਸੁੱਤਾ ਆ, ਉੱਠਿਆ ਨਹੀਂ ਅਜੇ। ਤੇ ਅੱਜ ਆ ਰਹੇ ਆ ਗੈਸਟ ਘਰੇ, ਅਨਹਦ ਦੇ ਮਾਮਾ ਮਾਮੀ ਆ ਰਹੇ ਆ, ਜਿਨ੍ਹਾਂ ਦੀ ਨਵੀਂ ਮੈਰਿਜ ਹੋਈ ਸੀ। ਉਹਨਾਂ ਨੂੰ ਇਨਵਾਈਟ ਕੀਤਾ ਅੱਜ ਚਾਹ ਤੇ। ਫਿਰ ਉਹਨਾਂ ਨੇ ਵਾਪਸ ਚੱਲ ਜਾਣਾ, ਫਲਾਈਟ ਆ ਉਹਨਾਂ ਦੀ। ਤੇ ਅੱਜ ਪ੍ਰਾਹੁਣਿਆਂ ਦਾ ਕਰਦੇ ਆ welcome.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, YouTube channel ਤੇ ਤੁਹਾਡਾ ਸਵਾਗਤ ਹੈ। ਹੈਲੋ ਬੋਲੋ,
ਹੈਲੋ।
ਕੀ ਹਾਲ ਆ?
ਠੀਕ ਆ।
ਅੱਜ ਆ ਰਹੇ ਸਾਡੇ ਘਰ ਪ੍ਰਾਹੁਣੇ ਖੂਹ ਤੋਂ।
ਅੱਛਾ।
ਅੱਛਾ ਅੱਛਾ ਨਹੀਂ ਆ ਰਹੇ ਨੇ। ਤੇ ਵੱਜ ਗਏ ਆ ਸਵੇਰ ਦੇ ਕਿੰਨੇ ਵੱਜ ਗਏ, ਕਿੰਨੇ ਵੱਜ ਗਏ?
ਪੌਣੇ ਨੌ।
ਪੌਣੇ ਨੌ ਹੋ ਗਏ ਆ ਤੇ ਉਹਨਾਂ ਨੇ ਆਉਣਾ ਵਾ ਬਾਰਾਂ ਵਜੇ ਤੋਂ ਬਾਅਦ ਆ। ਫਿਰ ਤੁਹਾਨੂੰ ਮਿਲਾਉਂਦੇ ਪ੍ਰਾਹੁਣਿਆਂ ਦੇ ਨਾਲ। ਤੇ ਤਿਆਰੀ ਕਰ ਰਹੇ ਆ ਆਪਾਂ ਚਾਹ ਪਾਣੀ ਦੀ। ਪ੍ਰਾਹੁਣੇ ਆਉਣ ਲੱਗੇ ਤਾਂ ਤੁਸੀਂ ਚਾ ਸ਼ਹਿਰ ਚੱਲ ਚੱਲੇ ਜੋ ਹੈਂ? ਤੁਹਾਨੂੰ ਕਹਿੰਦੀ ਆ ਮੈਂ, ਪ੍ਰਾਹੁਣੇ ਆਉਂਦੇ ਤੁਸੀਂ ਸ਼ਹਿਰ ਚੱਲ ਚੱਲੇ ਜੋ।
ਹਾਂ। ਆ ਗਏ ਅਸੀਂ ਤੇ।
ਪੱਟੀ ਕਰਾ ਕੇ ਆਇਓ ਛੇਤੀ।
ਹੂੰ।
ਆਨੰਦ ਨੂੰ ਵੀ ਲੈ ਆਇਓ ਵੀਰ ਜੀ ਆਉਂਦੇ ਆ।
ਹਾਂਜੀ, ਲੈ ਆਵਾਂਗੇ।
ਹਾਂ, ਥੋੜਾ ਵੀ ਟਾਈਮ ਹੋ ਜਾਣਾ ਉਹਨੇ ਚਿਰ ਨੂੰ। ਆਹੋ, ਕਿੰਨੇ ਰਹਿਣ ਦੋ, ਰਹਿਣ ਦੋ, ਇੰਨੇ ਮੈਂ ਕੀ ਕਰਨੇ ਆ।
ਹੈਂ?
ਰਹਿਣ ਦੋ, ਇੰਨੇ ਮੈਂ ਕੀ ਕਰਨੇ ਆ, ਥੋੜੇ ਦੇ ਦੋ। ਇੱਧਰ ਅਸੀਂ ਬਣਾ ਰਹੇ ਹਾਂ ਪਨੀਰ ਵਾਲੇ ਪਕੌੜੇ। ਆਹ ਕਿਹੜੇ ਆ? ਬਤਾਊਆਂ ਵਾਲੇ। ਤੇ ਆ ਹੈਗੇ ਆ ਰੈੱਡ ਵਾਲੇ, ਨਾ ਹੀ ਨਹੀਂ ਆਉਂਦੇ ਆ। Welcome ਜੀ ਤੁਹਾਡਾ ਸਾਰਿਆਂ ਦਾ।
ਬਾਈ, ਸਤਿ ਸ਼੍ਰੀ ਅਕਾਲ।
Happy birthday ਨਾਲੇ ਤੁਹਾਨੂੰ।
Thank you ਜੀ।
ਵਧਾਈਆਂ ਹੋਣ ਜੀ ਜਨਮ ਦਿਨ ਦੀਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਹਾਲ?
ਕਿੱਥੇ ਡੈਡੀ ਤੇਰਾ?
ਭਰਾ ਤੁਹਾਡਾ ਚਲ ਗਿਆ, ਉਹਨਾਂ
ਡੈਡੀ ਤੇਰਾ
ਉਹ ਦਵਾਈ ਲੈਣ ਗਏ, ਦਵਾਈ ਲੈਣ ਗਏ।
ਨੂੰ ਪਤਾ ਲੱਗ ਗਿਆ ਭੈਣ ਆਉਣ ਲੱਗੀ, ਭੱਜ ਗਿਆ।
ਆ ਜਾਣਾ ਕਿ ਰਹਿਣਾ? ਟਾਈਮ ਲੱਗੂਗਾ ਕੋਈ?
ਨਹੀਂ, ਆ ਜਾਣਾ, ਆ ਜਾਣਾ, ਆ ਜਾਣਾ।
ਆ ਜਾਣਾ ਦਵਾਈ ਲੈ ਕੇ।
ਹੋਰ ਭੈਣ ਜੀ, ਤੁਹਾਡਾ ਜੀ ਲੱਗ ਗਿਆ ਵਾ? ਲੱਗ ਗਿਆ? ਜ਼ਿਆਦਾ ਲੱਗਾ ਕਿ ਥੋੜਾ?
ਸਿਜਿੰਦਰ, ਮੇਰੀ ਤੇ ਪਲੇਟ 'ਚ ਰੱਖੀ ਨਾ, ਮੈਂ ਸਿਰਫ ਚਾਹ ਹੀ ਪੀਣੀ।
ਕਿਉਂ?
ਹਮ,
ਥੋੜਾ ਜਿਹਾ ਖਾ ਲਓ ਕੁਛ।
ਨਾ ਨਾ,
ਧੁੱਪ ਲੱਗਿਆ।
ਮੇਰੀ ਪਲੇਟ 'ਚ ਨਾ ਰੱਖੀ।
ਕੀ ਗੱਲ?
ਹਮ,
ਮੇਰੀ ਪਲੇਟ 'ਚ ਨਹੀਂ ਰੱਖਣਾ, ਬਸ ਕਹਿਤਾ ਤਾਂ ਕਹਿਤਾ।
ਨਹੀਂ, ਮੇਰਾ ਨਾ ਖਾਧਾ ਨਹੀਂ ਜਾਂਦਾ।
ਨਹੀਂ, ਮੈਂ ਨਹੀਂ ਖਾਣਾ। ਹੈਲੋ ਮੋਟੇ, ਆ ਗਿਆ ਵਾ? ਸਤਿ ਸ਼੍ਰੀ ਅਕਾਲ। ਛੁੱਲ ਆ, ਕੀ ਹਾਲ ਈ? ਠੀਕ ਰਹੀ? ਬੁਖਾਰ ਬੁਖੂਰ ਸਹੀ ਰਿਹਾ?
ਹੈਲੋ ਮੋਟੂ, ਆ ਗਿਆ।
ਸਤਿ ਸ਼੍ਰੀ ਅਕਾਲ। ਆ ਗਿਆ ਸਕੂਲੋਂ ਪੜ੍ਹ ਕੇ?
ਸਤਿ ਸ੍ਰੀ ਅਕਾਲ। ਇਹ ਕਿਦਾਂ ਗਈ?
ਤੇ ਉਧਰ ਭਾਬੀ ਨੂੰ ਨਹੀਂ ਬੁਲਾਉਣੀ ਸਤਿ ਸ੍ਰੀ ਅਕਾਲ? ਚੇਤਾ ਭੁੱਲ ਗਏ?
ਉਹ ਤਾਂ ਉਹ ਕਹਿੰਦੇ ਨੇ ਇਹ
ਇਹ ਬੁਲਾਉਂਦੀ ਰਹਿੰਦੀ ਨਾ, ਇਹ ਮਿਲਦੀ ਰਹਿੰਦੀ ਨਾ, ਤਾਂ ਕਰਕੇ ਬੁਲਾਉਣ ਡਈ ਹਨਾ।
ਹਾਂ, ਹੁਣੇ ਘੜੀ ਫਿਰ ਭਾਬੀ ਮੈਨੂੰ ਆ ਲਿਆ ਦੇ, ਭਾਬੀ ਮੈਨੂੰ ਉੱਧਰ।
ਹਾਂ।
ਅਨੂ ਤਾਂ ਚੁੱਪ ਹੋ ਗਈ, ਨਾਈ ਤੋਂ ਨਹੀਂ ਆਏ। ਬੜੀ ਭੱਜੀ ਆਈ ਕਿ ਨਾਈ ਤੋਂ ਨਹੀਂ ਆਏ ਉਹਨੇ। ਮੰਮੀ ਦਾ ਆਹੋ, ਵੱਡੇ ਮਾਮੀ ਦਾ ਕਿਹਾ ਨਹੀਂ, ਵਿਸ਼ ਨਹੀਂ ਕੀਤੀ।
ਪੁਰਾਣੀ ਪੁਰਾਣੀ ਮਾਮੀ ਦਾ।
ਪੁਰਾਣੀ ਮਾਮੀ ਦਾ ਵਿਸ਼ ਨਹੀਂ ਕੀਤੀ।
Happy birthday.
ਜਲਦੀ ਚ ਦੁਬਾਰਾ ਘੁਮਾ ਕੇ ਲਿਆਈ ਆ।
ਤੂੰ ਕਿਉਂ ਨਹੀਂ ਖਾਣ ਦਿੰਦੀ?
ਇਹ ਜਿੰਨੇ ਪਕੌੜੇ ਪਏ ਨਾ, ਤੁਸੀਂ ਦੋਵਾਂ ਜਾਣੀਆਂ ਨੇ ਖਾਣੇ ਆ।
ਕਾਹਦੇ ਨਹੀਂ ਖਾਣ ਦਿੰਦੀ? ਕੀ ਕਰਨਾ?
ਨਨਾ ਅਹ, ਦਰਾਣੀ ਜਠਾਣੀ ਦੇ ਨਨਾਣ ਭਰਜਾਈ ਕਹਿਣ ਲੱਗੀ ਆ।
ਮੈਂ ਇਕੱਲੀ ਖਾਣੇ।
ਅੱਧਾ ਕੱਪ ਆਣਾ
ਹੂੰ
ਸਾਰੀਆਂ ਪਲੇਟਾਂ ਮੇਰੇ ਅੱਗੇ ਹੀ ਖਤਮ।
ਅੱਧਾ ਕੱਪ ਨਹੀਂ ਖਾਇਆ ਜਾਂਦਾ ਸੀ।
ਖਾਣਾ ਕੀ?
ਅੱਜ ਤੁਹਾਡਾ ਬਰਥਡੇ ਜੀ ਹੁਣ, ਤੇ ਬਰਥਡੇ ਗਰਲ ਜਿਹੜੀ ਉਹ ਸਾਰਾ ਕੁਝ ਖਾਊਗੀ।
ਕਦੇ ਮੈਂ ਸੇਵਾ ਹੁੰਦੀ।
ਤੇ ਸੋ ਖਾ ਕੇ ਦੱਸਣਾ ਚਾਹੀਦਾ ਸਾਰਿਆਂ ਨੂੰ ਵੀ ਕਿੱਦਾਂ ਖਾਈਦੇ।
ਹੂੰ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਹੈ?
ਯਾਰ
ਹਾਂ ਹਾਂ, ਤੂੰ ਕੀ ਹਾਲ ਹੈ?
ਬਸ ਸਾਰੀਆਂ ਕੁਰਸੀਆਂ ਲੈ ਕੇ ਬੈਠੀ।
ਬਸ
ਹੂੰ।
ਕੀ ਆਂਦੀ?
ਤੂੰ ਸੁਣਾ ਫਿਰ।
ਠੀਕ ਠਾਕ।
ਹੋ ਗਈ ਗੱਲ?
ਆ ਪੁੱਤ।
ਸਟਾਫ ਮੈਂਬਰ ਆ ਗਏ ਤੁਹਾਡੇ। ਸਵੇਰ ਤੇ ਡਿੱਗਣ ਦੇ, ਕਹਿੰਦੇ ਉਹ ਤਾਂ ਮੇਰੇ ਸਟਾਫ ਮੈਂਬਰ ਆ।
ਹੂੰ।
ਨਹੀਂ ਆ ਗਈ
ਹਾਂ।
ਗਲਤ ਕੀ ਹੈ ਇਹਦੇ ਵਿੱਚ?
ਨਾ, ਹੋਰ ਸੁਣਾਓ।
ਬਸ ਠੀਕ ਠਾਕ।
ਹੂੰ।
ਪਾਣੀ ਮੈਨੂੰ ਵੀ ਪਈ।
ਹੋਰ ਹੁਣ ਕੀ ਡਾਕਟਰ ਆਂਦਾ ਮਾਮਾ?
ਉਹ ਡਾਕਟਰ ਨੇ ਕੀ ਆਖਣਾ,
ਹੂੰ।
ਡਾਕਟਰਾਂ ਦਾ ਦੋ ਚੌ ਦਿਨਾਂ ਨੂੰ ਬਾਅਦ ਉਹ ਕਰਦੇ ਹੋਏ
ਕੀ ਕਰਦੇ? ਕੋਈ ਮੀਟ ਮੁਰਗਾ ਬਣਾਊਗਾ ਕਿ ਹੋਰ ਕੁਛ ਕਰ ਦੂਗਾ?
ਦਾ ਦਾ ਦਾ
ਮੈਂ ਤਾਂ ਅੱਗੇ ਸੁਖਜਿੰਦਰ ਨੂੰ ਆਖਣ ਡਈ ਹਾਂ ਕਿ ਮੈਂ ਮੈਨੂੰ ਮੈਂ ਕਿਹਾ ਚੱਲੀਏ ਡਾਕਟਰ ਕੋਲ, ਪੁੱਛੀਏ ਉਹਨੂੰ ਵੀ ਇਹ ਕੰਜਰਾ ਇਹ ਕੀ ਕਰਨ ਡਿਆ। ਕਹਿੰਦੀ ਇਹ ਤਿੰਨਾਂ ਤਿੰਨਾਂ ਦਿਨਾਂ ਦਾ ਬਾਅਦ ਆ ਸਕਦੇ।
ਤਿੰਨਾਂ ਮਹੀਨੇ ਬਾਅਦ।
ਮੈਂ ਨਾ ਉਹ ਕਹਿੰਦੇ ਤਿੰਨ ਦਿਨ ਵਾਸਤੇ ਆਈ, ਮੈਂ ਕਿਹਾ ਅਸੀਂ ਤਿੰਨ ਦਿਨ ਵਾਸਤੇ ਨਹੀਂ ਨਾ ਆ ਜਾ ਸਕਦੇ।
ਅੱਜ ਕੁੜੀ ਦਾ ਬਰਥਡੇ ਆ, ਵਿਸ਼ ਕਰੋ।
ਹੈਂ?
ਬਰਥਡੇ ਅੱਜ।
ਇਹਦਾ
ਤੁਹਾਡੀ ਨੂੰਹ ਰਾਣੀ ਦਾ।
ਇਹਦਾ Happy birthday.
ਹਾਂ।
Thank you ਮਾਮਾ ਜੀ।
ਮਾਮਾ ਬੜਾ ਮੌਜੀ ਸੀ।
ਉਹ ਹੁਣ ਮੋਦੀ ਆ ਕੀ ਕਰਦਾ ਯਾਰ, ਕੰਮ ਵਾਲਾ ਜਰਾ ਕਰਦੀਆਂ ਨੇ।
ਮਾਮੇ ਨੇ ਵੇਲਾ ਆਉਂਦਿਆਂ ਰੌਣਕਾਂ ਲਾਤੀਆਂ ਕਿ ਨਹੀਂ?
ਸਹੀ ਗੱਲ।
ਹੂੰ।
ਰੋਂਦੇ ਸਾਰੇ ਚੁੱਪ ਕਰਕੇ ਬੈਠੇ ਸੀ।
ਨਾ।
ਹਾਂ ਮੋਟੂ।
ਉਧਰ ਰਾਣੇ ਨੇ ਤੁਹਾਨੂੰ ਲਿਆ ਕੇ ਦੇਣਾ ਹੈ ਕੇਕ।
ਆਹ ਸਾਡੇ ਵੱਲੋਂ ਗਿਫਟ ਛੋਟਾ ਜਿਹਾ
Thank you ਦੀਦੀ ਤੋਂ।
ਅਨੰਦ ਦੇਖ ਲੈ।
ਤੁਹਾਡਾ ਬਰਥਡੇ ਗਿਫਟ। ਮੋਮਬੱਤੀਆਂ ਵੀ ਲਾਉਣੀਆਂ ਸੀ, ਕਿੰਨੇ ਸਾਲਾਂ ਦੇ ਹੋਏ ਜੋ? ਉਹਨੀਆਂ ਹੀ ਮੋਮਬੱਤੀਆਂ ਲਾਉਣੀਆਂ। ਹੁਣ ਸਹੀ ਸਹੀ ਉਮਰ ਦੱਸਿਓ।
ਆ
ਮੇਰਾ ਇਕਾਨਵੇਂ ਦਾ, ਹੁਣ ਆਪੇ ਹਿਸਾਬ ਲਾ ਲਓ ਹੁਣ।
ਕੈਲਕੂਲੇਸ਼ਨ ਆਪੇ ਕਰ ਲਓ।
ਹੁਣ ਤੁਸੀਂ ਹਿਸਾਬ ਆਪੇ ਲਾ ਲਓ ਕਿੰਨੇ।
ਕੋਈ ਨਹੀਂ, ਬਹਿ ਜਾਓ।
ਇੱਥੇ ਆ ਜਾ।
ਅੱਛਾ ਅੱਛਾ,
ਹੁਣ ਤੁਸੀਂ ਹਿਸਾਬ ਆਪੇ ਲਾਉਂਦੇ ਰਹੋ ਰਾਤ ਤੱਕ।
ਭਾਬੀ ਆ ਜਾਓ, ਵੀਰ ਜੀ ਆ ਜਾਓ ਤੁਸੀਂ। ਖਾਣਾ ਜਾਵਾ।
ਚਲੋ ਕੇਕ ਕੱਟੋ। ਚਲੋ ਆ ਜਾਓ, ਕੱਟੀਏ ਸਾਰੇ ਇਕੱਠੇ।
ਉਹ ਕਿਧਰ ਗਈ? ਉਹ ਕਿਧਰ ਗਈ?
ਆਹ ਤੇਰੇ ਲਾਗੇ ਆ ਮੈਂ।
ਆ ਕੌਣ ਹੈ?
ਆ ਇੱਧਰ ਆ।
ਆ ਕੌਣ ਹੈ?
ਆਹੋ।
ਮੈਂ ਇੱਧਰ ਧਿਆਨ ਮਰੀ ਜਾਣਾ।
ਤੁਸੀਂ ਤਾਂ ਖੱਬੇ ਸੱਜੇ ਵਹਿੰਦੇ ਰਹਿੰਦੇ।
ਆ ਜਾ ਅਨਹਦ, ਆ ਜਾ।
ਧਿਆਨ ਨਾਲ ਥੱਲੇ ਪੈਰ।
ਚੱਲ ਹੁਣ ਨਾ ਹੀ ਮਾਰ, ਫੂਕ ਮਾਰੋ ਹੁਣ।
ਮਾਰੋ ਫੂਕ। Happy birthday
Happy birthday to you,
happy birthday,
happy birthday to you.
happy birthday.
ਸਾਰਾ ਖਾ ਲਓ ਨਾ। Thank you ਦੀਦੀ, ਭਾਈ thank you.
ਮੁਬਾਰਕਾਂ ਜੀ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਸਾਰੀਆਂ।
ਵਧਾਈਆਂ ਹੁਣ ਮੂੰਹ।
ਬਹੁਤ
Thank you, thank you, thank you.
ਉਹਨੂੰ ਤੇ ਖਵਾ ਲਓ ਪਹਿਲਾਂ।
ਹੋ ਗਈ ਜੀ ਮੈਂ ਹੁਣ।
ਆਹੋ, ਉਹਨਾਂ ਨੂੰ ਖਾਣ ਲੱਗੇ, ਮੈਂ ਤਾਂ ਖਾਣ ਲੱਗੀ।
ਕਿੱਦਾਂ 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 ਲੱਗਾ ਤੁਹਾਨੂੰ ਸਰਪ੍ਰਾਈਜ਼ ਕੇਕ ਤੁਹਾਡਾ?
ਪਤਾ ਨਹੀਂ ਕਿੰਨੇ ਸਾਲਾਂ ਬਹੁਤ ਵਧੀਆ ਭਾਜੀ, ਬਹੁਤ ਵਧੀਆ। Thank you so much.
ਆ ਮਸ਼ੀਨ ਪਾ ਦਈਏ। ਮੈਂ ਪਲੇਟ 'ਚ ਪਾਉਣ ਦੀ, ਡੈਡੀ ਕਹਿੰਦੇ ਪਹਿਲਾਂ ਉਹਨੂੰ ਤਾਂ ਖਵਾ ਦਿਓ।
ਲਿਆ। ਮੈਂ ਪੱਖਾ ਚਲਾ ਲਵਾਂ।
ਮੈਂ ਕਿਹਾ ਉਹਨਾਂ ਵਾਸਤੇ ਹੀ
ਆਂਦੇ ਨੇ ਆਪਣੇ ਨਾ ਖਾਣ ਲਈ ਪਾ ਲਿਆ ਹੋਵੇ।
ਪਰਮਾਤਮਾ ਤੁਹਾਡੀ ਸਾਰੀਆਂ ਵਿਸ਼ ਪੂਰੀਆਂ ਕਰਨ।
Thank you ਦੀਦੀ।
ਕੱਪੜੇ ਲੈ ਕੇ ਆਏ
ਆ ਲੈ ਨਾ ਤੇ ਇਧਰ ਆ।
ਕਾਹਦੇ ਤੇਰੇ
ਵਿਆਹ ਦੇ।
ਆ ਨੀ।
ਵਿਆਹ ਦੇ?
ਇੰਨੀ ਭੈਣ ਜੀ ਖੇਚਲ ਕਰ ਨਹੀਂ ਰਹਿਣ ਦੇ ਆਂਟੀ।
ਥੋੜੇ ਦਿੱਤੇ, ਥੋੜੇ ਦਿੱਤੇ।
ਥੋੜੇ ਹੀ ਦਿੱਤੇ ਆ।
ਇਤਨੀ ਖੇਚਲ ਕਾਹਦੇ ਵਾਸਤੇ ਕਰਨੀ?
ਸੋਹਣਾ।
ਬਹੁਤ ਸੋਹਣੇ ਆ, thank you.
ਬਹਿ ਜਾਓ ਹੁਣ, ਰਾਤ ਨੂੰ ਚੱਲ ਜਿਓ ਹੁਣ।
ਹੋਰ ਨਿਆਣੇ ਆ ਗਏ ਹੋਣੇ।
ਨਹੀਂ, ਹੁਣ ਉਹ ਨਿਆਣੇ ਖਲੋਤੇ ਹੀ, ਉਹਨੇ ਸੁੱਕ ਸੁੱਕ ਕੇ ਘਰ ਆਖਿਆ ਧਾਰ
ਆਹ ਤੁਹਾਡੇ ਵੀ ਸੱਚ ਆ, ਬੱਚਿਆਂ ਦਾ
ਤਿੰਨ ਵਜੇ ਆ ਜਾਣਾ।
ਅੱਛਾ, ਤਿੰਨ ਵਜੇ
ਟਾਈਮ ਹੋਣਾ।
ਤੇ ਬੂਆ ਆਵੇ, ਬੂਆ ਮਾਰਿਆ ਖੁੱਲਾ ਹੁੰਦਾ, ਘਰ ਤਾਂ ਵੜ ਜਾਂਦੇ।
ਹਾਂ,
ਤੇ ਐ ਨੂੰ ਉਹਨੂੰ ਕਿਹੜਾ ਸਗੋਂ ਇੱਥੇ ਛੱਡ ਜਾਂਦਾ।
ਹਾਂ।
ਸ਼ਗਨ ਹੁੰਦਾ।
ਪਹਿਲੀ ਵਾਰ ਆਏ ਤੁਸੀਂ, ਲਓ ਤੁਸੀਂ ਸ਼ਗਨ। ਇਹ ਸ਼ਗਨ ਹੁੰਦਾ, ਤੂੰ ਵੀ ਲੈਣਾ।
ਤੂੰ ਲੈਣਾ।
ਇਧਰ ਆ।
ਨਹੀਂ, ਮੈਂ ਤੇ ਬੜੀ ਵਧੀਆ ਆ ਗਈ
ਆਈ ਕੋਈ
ਉਰੇ ਆ।
ਬਰਥਡੇ ਹੈ ਨਾ ਤੁਹਾਡਾ?
ਮੇਰੇ ਮੇਰੇ ਜ਼ਿਆਦਾ ਵਧੀਆ, ਮੇਰੇ ਜ਼ਿਆਦਾ ਬਣਦੇ।
ਤੇਰਾ ਬਰਥਡੇ ਵੀ ਆ।
ਤੁਹਾਡਾ ਬਰਥਡੇ ਤਾਂ ਹੈ।
ਆਂਟੀ ਤੇ ਵੀ ਆ।
ਆ ਲੈ ਜੀ, ਰੱਖੋ।
ਹੂੰ, ਮੈਨੂੰ ਬੁੱਢੇ ਬਾਰੇ ਵੀ ਦੇਈ ਜਾਂਦੇ।
ਨਹੀਂ ਨਾ, ਤੁਸੀਂ ਮੁੰਡੇ ਦਾ ਵਿਆਹ
ਅੱਗੇ ਬਥੇਰੇ ਦਿੰਦੇ ਰਹੇ।
ਹੱਦ ਹੋ ਗਈ ਯਾਰ, ਭੈਣਿਆ ਤੂੰ।
ਕਰਕੇ ਆਏ ਜੋ ਨਾ।
ਆਹੋ।
ਤੁਸੀਂ ਨਾਲੇ ਮੁੰਡੇ ਦਾ ਵਿਆਹ ਕਰਕੇ ਆਏ ਜੋ।
ਹਾਂ, ਜਾ ਕਰਕੇ ਜਿੰਦਾ ਰਹਿ, ਮੇਰਾ ਭਰਾ ਤੰਦਰੁਸਤ ਬਸ।
ਸਾਈਡ ਤੇ।
ਹੂੰ। ਚਲੋ ਉੱਠੋ ਹੁਣ। ਚੰਗਾ ਭਾਵੇਂ, ਸਤਿ ਸ੍ਰੀ ਅਕਾਲ। ਹੁਣ ਆ ਵੀ ਤੂੰ ਤੇ ਮੈਂ ਬੜੀ ਵਾਰ ਤੈਨੂੰ
ਆਇਓ ਭਾਜੀ
ਆਉਂਗਾ, ਆਉਂਗਾ, ਆਉਂਗਾ।
ਆਖਿਆ, ਆਉਂਦਾ ਨਹੀਂ ਤੂੰ।
ਖੂਹ ਤੇ ਆਉਂਦੇ ਰਿਹਾ ਕਰੋ।
ਮੈਂ ਆਉਂਗਾ ਥੋੜਾ ਜਿਹਾ, ਮੈਂ ਠੀਕ ਹੋ ਗਿਆ। ਮੈਂ ਤੁਰੇ ਉੱਤੇ ਤੇ ਜਾਂਦੇ ਨਹੀਂ ਆ ਜਦੋਂ ਖੂਹ ਹੀ ਮੇਰਾ ਬੰਦ ਹੋਇਆ।
ਆ ਪੈਰ ਧਿਆਨ ਨਾਲ ਆਇਓ, ਪੈਰ ਥੋੜੇ ਆਹੋ, ਇਹ ਤਾਂ ਹੈ ਵਾ। ਓਏ ਹੋਰ ਘੜੀ ਬਹਿ ਜਾਂਦੇ, ਨਿਆਣਿਆਂ ਨੂੰ ਨਾਲ ਲਿਆਉਂਦਾ ਲਿਆਉਂਦਾ ਹੁੰਦਾ ਨਾ। ਹੁਣ ਸ਼ਾਮਾਂ ਨੂੰ ਚੱਲ ਜਾਂਦੇ।
ਤੁਹਾਨੂੰ ਕਿਹਾ ਉਹਨਾਂ ਲੈ ਆਉਂਦਾ ਹਰਬੀਰ ਜਾ ਕੇ ਕੇ ਹਰਬੀਰ।
ਹਾਂ।
ਹੁਣ ਸਵੇਰੇ ਪਤਾ ਲੱਗ ਜਾਣਾ। ਚੰਗਾ ਭਾਜੀ।
ਚੰਗਾ ਜੀ, ਚੰਗਾ ਜੀ, ਬਾਏ ਜੀ।
ਇੱਕ ਵੀਡੀਓ ਬਣਾ ਲਓ ਮੈਨੂੰ ਵੀ ਨਾ ਮੈਂ ਬਣਾਈ ਹੋਈ ਆ ਜਾਂਦੇ ਆਂਦੇ। ਚੰਗਾ ਆਂਟੀ, ਮੈਂ ਕਹਿੰਦੀ ਬਹਿ ਜਾਓ ਤੁਸੀਂ।
ਮੁੜ ਕੇ ਫੇਰ ਆਵਾਂਗੇ। ਹੁਣ ਤੂੰ ਆ, ਤੁਸੀਂ ਆ ਜਾਓ ਦੋਵੇਂ ਜਣੇ। ਜਾਂਦੇ ਜਾਂਦੇ ਸੁਖਜਿੰਦਰ ਜਾਂਦਾ ਤਾਂ ਉਸੇ ਰਾਹ ਹੀ ਆ।
ਕਿੱਥੇ?
ਹਾਏ, ਮਤਲਬ ਰਾਜਸਥਾਨ ਸੀ।
ਚੰਗਾ ਜੀ,
ਹਾਂਜੀ ਹਾਂਜੀ।
ਆਹੋ, ਤੇ ਆਉਂਦੇ ਆਉਂਦੇ ਆ ਜਾਇਆ ਕਰੋ ਕਿਸੇ ਵੇਲੇ।
ਆਇਓ ਹੁਣ ਤੁਸੀਂ।
ਹਾਂਜੀ ਹਾਂਜੀ, ਉਹ ਫਿਰ ਬਾਪੂ ਨਾਲ ਕਰਕੇ ਨੀ ਨਿਕਲਿਆ ਜਾਂਦਾ ਕਿਸੇ ਬੰਨੇ।
ਆਹ।
ਹੁਣ ਪ੍ਰਾਹੁਣੇ ਚਲ ਗਏ ਆ ਤੇ ਹੁਣ ਸਾਡਾ ਟਾਈਮ ਲੱਗ ਗਿਆ ਵਾ ਤੇ ਅਸੀਂ ਹੁਣ ਖਾਂਦੇ ਆ।
ਆਹੋ।
ਕੀ ਖਾਣ ਦਾ ਡੱਬੀਆਂ?
ਆਈਸਕ੍ਰੀਮ।
ਨਹੀਂ, ਡੱਬੀਆਂ ਨਹੀਂ, ਕੇਕ
ਮੈਂ ਆਈਸਕ੍ਰੀਮ ਖਾਣ ਦਿਆ।
ਆਨੰਦ ਖਾਣ ਦਾ ਆਈਸਕ੍ਰੀਮ।
ਕੇਕ।
ਮੈਂ ਖਾਣ ਡਈ, ਵੇਖਣ ਡਈ।
ਮੈਂ ਵੇਖਣ ਦੀ ਮੈਂ ਵੇਖਣ ਦੀ ਭਾਬੀ ਕਿੱਦਾਂ ਖਾਂਦੀ ਆ।
ਹਾਂ।
ਕਿੱਦਾਂ ਕਿ ਕਿੰਨਾ ਖਾਣ ਦੀ?
ਨਹੀਂ ਨਹੀਂ।
ਉਹ ਭਾਵੇਂ ਖਲਾ- ਖਾਲੀ ਪਲੇਟਾਂ ਤੁਸੀਂ ਅਜੇ ਤੱਕ ਚੁੱਕੀਆਂ ਨਹੀਂ ਤੇ ਪ੍ਰਾਹੁਣੇ ਵਿਚਾਰੇ ਘਰ ਵੀ ਪਹੁੰਚ ਗਏ।
ਹਾਂ।
ਪ੍ਰਾਹੁਣੇ ਬੜੀ ਦੂਰ ਜਾਣਾ ਸੀ ਕਿਤੇ। ਕੀ ਕਰਨ ਦੇ ਜੋ ਚੁੱਕ ਲੈਨੇ?
ਇਹ ਸਾਰੇ ਚਮਚੇ ਇੱਕ ਜਗ੍ਹਾ, ਸਾਰੀਆਂ ਪਲੇਟਾਂ ਇੱਕ ਜਗ੍ਹਾ।
ਡਿਸਪਲਿਨ।
ਇਹਨੂੰ ਕਹਿੰਦੇ ਆਰਮੀ ਦਾ ਡਿਸਪਲਿਨ।
ਆਰਮੀ ਦਾ ਨਹੀਂ, ਬੀਐਸਐਫ ਦਾ।
ਹਾਂ, ਬੀਐਸਐਫ ਦਾ। ਰਾਤ ਦੋ ਰਾਤ ਦੋ ਲੱਗੀ ਭਾਬੀ ਆਉਣ ਲੱਗੀ, ਚੱਲਿਆ ਚਲੀ ਚੁੱਕ।
ਰਹਿਣ ਦੋ, ਰਹਿਣ ਦੋ, ਰਹਿਣ ਦੋ।
ਉਹ ਵੀਰ ਕਹਿੰਦਾ ਮੈਂ ਚੁੱਕ ਦਿੰਦਾ।
ਮੈਂ ਸਾਹ ਲੈ ਲਈਏ, ਫਿਰ ਚੁੱਕਦੇ ਆ।
ਆਹੋ, ਸਵੇਰ ਦੀਆਂ ਲੱਗੀਆਂ, ਇਹ ਥੱਕ ਗਈਆਂ, ਇਹ ਕੰਮ ਕਰਦੀਆਂ।
ਅਨੰਦ ਪ੍ਰਾਹੁਣੇ ਆਏ ਸੀ ਤੇ ਚਲ ਗਏ ਆ ਹਨਾ। ਤੇ ਇੰਨਾ ਕੁਝ ਖਾਣ ਨੂੰ ਆ, ਸਾਰਾ ਕੁਝ ਹਨਾ। ਆਵੇ ਪਏ ਅਜੇ ਬ੍ਰੈਡ ਵਾਲੇ ਪਕੌੜੇ, ਪਨੀਰ ਵਾਲੇ ਪਕੌੜੇ, ਸਾਰਾ ਕੁਝ ਹੈਗਾ। ਅਨੰਦ ਕਹਿੰਦੇ ਮੈਨੂੰ ਮੈਗੀ ਚਾਹੀਦੀ, ਮੈਗੀ ਚਾਹੀਦੀ।
ਮੈਗੀ, ਮੈਗੀ ਖਾਊਂਗਾ, ਮੈਗੀ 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 ਮੈਗੀ, ਪੰਜ ਮਿੰਟ ਵਾਲੀ ਮੈਗੀ ਹੁੰਦੀ ਦੋ ਮਿੰਟ ਦੀ ਆ, ਪਰ ਪੰਜ ਮਿੰਟ ਲੱਗ ਜਾਂਦੇ ਬਣਾਉਣ 'ਚ।
ਹਮ, ਪਕੌੜੇ ਖਾ ਲਾ, ਕਿੰਨਾ ਕੁਝ ਹੋਰ ਕੁਝ ਖਾਣ ਨੂੰ, ਪੇਸਟਰੀ, ਕੇਕ। ਨਾ ਕਰ।
ਓਕੇ।
ਅਨੰਦ ਤੇਰੀ ਫਰੈਂਡ ਤੇ ਆਈ ਨਹੀਂ ਨਾਈਟ।
ਗੈਸਟ ਆਏ ਸੀਗੇ, ਹੋ ਕੇ ਚਲ ਗਏ ਆ ਤੇ ਹੁਣ ਮੈਂ ਵੀ ਫ੍ਰੀ ਹੋ ਗਿਆ, ਮੈਂ ਵੀ ਚੱਲਿਆ ਹੁਣ ਦੁਕਾਨ ਤੇ। ਤੇ ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫਿਰ ਮਿਲਦੇ ਤੁਹਾਨੂੰ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ, ਟੇਕ ਕੇਅਰ।